ਚੰਡੋਲ ਇੱਕ ਵੱਡਾ ਲੱਗਿਆ ਬੜਾ ਵੱਡਾ ਲੱਗਿਆ ਦੇਖ ਕਿੱਡਾ ਵੱਡਾ।
ਪੱਪਾ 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 ਆ ਵਾਲਾ ਤਿਆਰ ਹੋ ਗਿਆ ਨਾ ਗੋਲ ਵਾਲਾ
ਇਹਦਾ ਵੱਡਾ ਸਾਰਾ ਹੈ। ਹਾਂ ਵੱਡਾ ਬਹੁਤ ਸਾਰਿਆਂ ਨਾਲੋਂ ਇਹ।
ਇੱਥੇ ਤਾਂ ਉਲਟੀ ਆ ਜਾਂਦੀ ਆ
ਆਜੋ ਆਜੋ ਆਜੋ।
ਆ ਜਿਹੜਾ ਵੱਡਾ ਵਾਲਾ ਨਾ ਇੱਥੇ ਉਲਟੀ ਆ
ਇਹ ਜ਼ਿਆਦਾ ਵੱਡਾ ਭਾਵੇਂ ਡਰ ਬਹੁਤ ਲੱਗਦਾ ਨਹੀਂ ਇਹਦੇ ਵਿੱਚ ਬੈਠ ਕੇ।
ਇਹਨੇ ਤਾਂ ਚਾਰ ਪੰਜ ਮੰਜ਼ਿਲਾਂ ਫੇਲ ਕਰਤਾ।
ਇਹ ਕਿੱਡਾ ਵੱਡਾ ਤਿਆਰ ਹੋ ਰਿਹਾ
ਭਰਾਵਾ ਕਿਸ਼ਤੀ 'ਚ ਬਹਿ ਗਏ ਅਸੀਂ ਕਿਰਾ ਇਹਦੇ ਵਿੱਚ ਪੈ ਤੇ ਡਰ ਬੜਾ ਲੱਗਦਾ।
ਮੈਂ ਮੈਨੂੰ ਇਹਦੇ ਵਿੱਚ ਬਹੁਤ ਡਰ ਲੱਗਦਾ ਇਹਦੇ ਵਿੱਚ ਆਰਾਮ ਨਾਲ ਬਹਿੰਦਾ ਮੈਂ ਇਹਦੇ ਵਿੱਚ ਕੀ ਕਹਿੰਦੇ ਆਪਣਾ ਇਹ ਹਾਂਜੀ।
ਕਿਸ਼ਤੀ 'ਚ? ਇਹ ਸਾਲੀ ਝੜੂਲੇ ਬਣਾਉਂਦੀ ਆ ਪੂਰੇ।
ਹਾਂ ਇਹਦੇ ਵਿੱਚ ਓਨਾ ਡਰ ਨਹੀਂ ਲੱਗਦਾ ਜਿੰਨਾ ਇਹਦੇ ਵਿੱਚ ਲੱਗਦਾ ਆ ਚੰਡੋਲ ਵਿੱਚ।
ਹਾਂ। ਚਲੋ। ਇੱਥੇ ਆ ਵੀ ਆਈਟਮ ਨਵੀਂ ਆਈਟਮ ਨਵੀਂ ਆ ਗਈ ਆ ਨਹੀਂ ਇਹ ਤਾਂ ਛੋਟੇ ਆ ਪੁੱਤ ਉਹ ਬਾਹਲਾ ਵੱਡਾ ਲੱਗਿਆ ਹੋਇਆ।
ਉਹ ਵਾਲਾ ਵੱਡਾ ਸਭ ਤੋਂ ਵੱਡਾ ਤਿਆਰ ਹੋ ਗਿਆ ਪਰ ਇਹ ਨਹੀਂ ਹੋਇਆ ਹਜੇ
ਇੱਕ ਇਹ ਵੀ ਬੜੀ ਵਧੀਆ ਲੱਗਦਾ ਜਿਹੜਾ ਕੱਪ ਜਿਹਾ ਹੈਗਾ।
ਹਾਂ ਇਹ ਭੈਣ ਚੋ ਮਾਰਦਾ ਕਲੀਲੇ ਦੇ ਵਿੱਚ ਚੱਕ ਚੱਕ।
ਇਹ
ਪਾਪਾ
ਹਾਂ।
ਇੱਕ ਵਾਰ ਪਤਾ ਇੱਕ ਬੰਦਾ ਵੀਡੀਓ ਬਣਾ ਰਿਹਾ ਸੀ ਉਹਦਾ ਫੋਨ ਹੀ ਥੱਲੇ ਆ ਗਿਆ।
ਪਾਪਾ ਆਹ ਦੇਖੋ ਇੱਕ ਛੋਟਾ
ਅੱਛਾ।
ਝਟਕੇ ਲੱਗਦੇ ਨਾ ਇਹਦੇ ਵਿੱਚ।
ਇੱਕ ਛੋਟਾ ਵਾਲਾ
ਹਾਂ ਝਟਕੇ ਲੱਗਦੇ ਆ।
ਹਾਂ ਹੁੰਦੇ ਆ। ਉਹਦੇ ਚੜੇਣ ਵਾਲੇ।
ਰੱਬ ਵੀ ਖੁਸ਼ ਹੋਇਆ ਪਿਆ।
ਰੱਬ ਕੰਮ ਕਰ ਨਹੀਂ ਦਿੰਦਾ ਕਿਸੇ ਕੁਛ ਦਾ ਦੱਸ ਕੀ ਕਰੂਗਾ ਆਹ ਦੁਕਾਨਾਂ ਸਾਰੀਆਂ ਬੰਦ ਨੇ। ਮਾਰਕੀਟ ਵੇਖ ਲਾ।
ਤੇ ਜਿਹੜੇ ਵਪਾਰੀ ਨੇ ਉਹਨਾਂ ਦਾ ਸਾਰਾ।